ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਸੂਜੀ ਦਾ ਕੜਾਹ ਜਾਂ ਤੁਸੀਂ ਤਾਂ ਸੂਜੀ ਦਾ ਹਲਵਾ ਵੀ ਕਹਿ ਸਕਦੇ ਹੋ। ਬਿਲਕੁਲ ਹੀ ਅਲੱਗ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਇਹ ਕੜਾਹ ਬਣਾਉਣ ਲਈ ਨਾ ਸਾਨੂੰ ਪਾਣੀ ਦੀ ਲੋੜ ਹੈ, ਨਾ ਹੀ ਚਾਸ਼ਨੀ ਦੀ ਲੋੜ ਪਊਗੀ। ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗਾ, ਇੱਕਦਮ ਜਿਵੇਂ ਅਸੀਂ ਖੋਏ ਦੀ ਬਰਫੀ ਖਾਂਦੇ ਹੁੰਦੇ ਆ, ਉਸ ਤਰੀਕੇ ਦਾ ਇਹਦੇ ਵਿੱਚ ਟੇਸਟ ਆਊਗਾ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ ਤੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸੂਜੀ ਦਾ ਕੜਾਹ ਬਣਾਉਣਾ ਸ਼ੁਰੂ ਕਰਦੇ ਹਾਂ। ਇੱਕ ਬਰਤਨ ਵਿੱਚ ਪਾਵਾਂਗੇ ਅਸੀਂ 1 ਕੱਪ ਸੂਜੀ। ਕੋਈ ਵੀ ਤੁਸੀਂ ਕੱਪ ਜਾਂ ਕਟੋਰੀ ਦਾ ਨਾਪ ਲੈ ਲੈਣਾ ਹੈ, ਸਾਰਾ ਮੇਜ਼ਰ ਅਸੀਂ ਇਸੇ ਨਾਲ ਕਰਾਂਗੇ। ਇੱਕ ਕੌਲੀ ਅਸੀਂ ਸੂਜੀ ਦੀ ਲਈ ਹੈ। ਸੂਜੀ ਤੁਸੀਂ ਬਰੀਕ ਵਾਲੀ, ਮੋਟੀ ਵਾਲੀ ਕੋਈ ਵੀ ਲੈ ਸਕਦੇ ਹੋ। ਇਹਦੇ ਵਿੱਚ ਪਾਵਾਂਗੇ ਅਸੀਂ 2 ਕੌਲੀਆਂ ਦੁੱਧ ਦੀਆਂ। ਦੁੱਧ ਤੁਸੀਂ ਨਾਰਮਲ ਟੈਂਪਰੇਚਰ ਵਾਲਾ ਵੀ ਲੈ ਸਕਦੇ ਹੋ, ਕੱਚਾ ਵੀ ਲੈ ਸਕਦੇ ਹੋ ਤੇ ਉਬਾਲੀ ਦਿੱਤਾ ਹੋਇਆ ਵੀ ਲੈ ਸਕਦੇ ਹੋ। 2 ਕੌਲੀਆਂ ਅਸੀਂ ਇੱਕ ਦੁੱਧ ਦੀਆਂ ਪਾਈਆਂ ਤੇ ਇੱਕ ਕੌਲੀ ਸੂਜੀ ਦੀ ਪਾਈ ਹੈ। ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਾਂਗੇ। 10 ਮਿੰਟ ਲਈ ਇਹਨੂੰ ਰੈਸਟ ਤੇ ਰੱਖ ਦੇਵਾਂਗੇ ਤਾਂ ਕਿ ਸਾਡੀ ਸੂਜੀ ਹੈ ਜਿਹੜੀ ਚੰਗੀ ਤਰ੍ਹਾਂ ਫੁੱਲ ਕੇ ਤਿਆਰ ਹੋ ਜਾਵੇ। ਉਦੋਂ ਤੱਕ ਅਸੀਂ ਹੋਰ ਤਿਆਰੀ ਕਰਦੇ ਹਾਂ। ਗੈਸ ਤੇ ਰੱਖਾਂਗੇ ਇੱਕ ਭਾਰੇ ਤਲੇ ਵਾਲੀ ਕੜਾਹੀ। ਇਹਦੇ ਵਿੱਚ ਪਾਵਾਂਗੇ ਇੱਕ ਕੌਲੀ ਦੇਸੀ ਘਿਓ ਦੀ। ਜਿਹੜੀ ਕੌਲੀ ਨਾਲ ਨਾਪ ਕੇ ਅਸੀਂ ਸੂਜੀ ਲਈ ਸੀ, ਉਸੇ ਕੌਲੀ ਨਾਲ ਨਾਪ ਕੇ ਅਸੀਂ ਦੇਸੀ ਘਿਓ ਲਵਾਂਗੇ। ਦੇਸੀ ਘਿਓ ਨੂੰ ਚੰਗੀ ਤਰ੍ਹਾਂ ਅਸੀਂ ਗਰਮ ਕਰ ਲਾਂਗੇ। ਗੈਸ ਦੀ ਫਲੇਮ ਸਲੋ ਰੱਖਾਂਗੇ ਤੇ ਇੱਕ ਕੌਲੀ ਹੀ ਅਸੀਂ ਇਹਦੇ ਵਿੱਚ ਚੀਨੀ ਦੀ ਲਵਾਂਗੇ। ਚੀਨੀ ਤੁਸੀਂ ਆਪਣੇ ਹਿਸਾਬ ਨਾਲ ਵੈਸੇ ਘੱਟ ਵੱਧ ਕਰ ਸਕਦੇ ਹੋ, ਜੇ ਥੋੜ੍ਹੀ ਘੱਟ ਮਿੱਠਾ ਖਾਣਾ ਪਸੰਦ ਕਰਦੇ ਹੋ ਤੁਸੀਂ ਘੱਟ ਵੀ ਪਾ ਸਕਦੇ ਹੋ। ਹੁਣ ਬਿਲਕੁਲ ਸਲੋ ਗੈਸ ਤੇ 10 ਤੋਂ 12 ਮਿੰਟ ਅਸੀਂ ਲਗਾਤਾਰ ਚਲਾਉਂਦੇ ਹੋਏ ਜਿਹੜੀ ਆਪਣੀ ਚੀਨੀ ਪਾਈ ਹੈ ਇਹਨੂੰ ਮੈਲਟ ਕਰ ਲਾਂਗੇ, ਕੈਰਮਲਾਈਜ਼ ਕਰ ਲਾਂਗੇ। ਜਦੋਂ ਤੱਕ ਇਹਦਾ ਥੋੜ੍ਹਾ ਜਿਹਾ ਗੋਲਡਨ ਕਲਰ ਨਾ ਹੋ ਜਾਵੇ, ਉਦੋਂ ਤੱਕ ਅਸੀਂ ਪਕਾ ਲੈਣਾ ਚੀਨੀ ਨੂੰ ਚੰਗੀ ਤਰ੍ਹਾਂ। ਇਸ ਤਰੀਕੇ ਨਾਲ ਜਿਹੜਾ ਅਸੀਂ ਸੂਜੀ ਦਾ ਕੜਾਹ ਬਣਾ ਕੇ ਤਿਆਰ ਕਰਦੇ ਹਾਂ, ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦਾ। ਨਾ ਹੀ ਸਾਨੂੰ ਚਾਸ਼ਨੀ ਦੀ ਲੋੜ ਪੈਂਦੀ ਹੈ, ਨਾ ਹੀ ਪਾਣੀ ਪਾਉਣ ਦੀ ਲੋੜ ਪੈਂਦੀ ਹੈ। ਤੁਸੀਂ ਦੇਖ ਸਕਦੇ ਹੋ ਮੈਨੂੰ 9 ਤੋਂ 10 ਮਿੰਟ ਹੋ ਚੁੱਕੇ ਸੀ ਇਹਨੂੰ ਲਗਾਤਾਰ ਚਲਾਉਂਦੇ ਹੋਏ, ਪਕਾਉਂਦੇ ਹੋਏ। ਚੀਨੀ ਸਾਡੀ ਮੈਲਟ ਹੋਣੀ ਸ਼ੁਰੂ ਹੋ ਗਈ ਹੈ, ਥੋੜ੍ਹਾ ਜਿਹਾ ਗੋਲਡਨ ਕਲਰ ਆਉਣ ਲੱਗ ਗਿਆ ਹੈ। ਇਹਨੂੰ ਬਿਲਕੁਲ ਨਹੀਂ ਛੱਡਣਾ ਅਸੀਂ, ਨਹੀਂ ਤਾਂ ਇਹ ਜਿਹੜੇ ਤਲੇ ਨੂੰ ਚਿਪਕਣ ਲੱਗ ਜਾਂਦੀ ਹੈ ਕੜਾਹੀ ਦੇ। ਇਸ ਕਰਕੇ ਅਸੀਂ ਲਗਾਤਾਰ ਚਲਾਉਂਦੇ ਹੋਏ ਹੀ ਅਸੀਂ ਪਕਾਉਣਾ। ਇੰਨਾ ਕੁ ਦੇਖੋ ਗੋਲਡਨ ਕਲਰ ਕਰਨਾ, ਇਹ ਤੋਂ ਜ਼ਿਆਦਾ ਨਹੀਂ ਪਕਾਉਣਾ, ਨਹੀਂ ਤਾਂ ਬਹੁਤ ਜ਼ਿਆਦਾ ਹਾਰਡ ਹੋ ਜਾਂਦੀ ਹੈ ਚੀਨੀ। ਬਿਲਕੁਲ ਕੈਰਮਲਾਈਜ਼ ਹੋ ਚੁੱਕੀ ਹੈ ਚੀਨੀ ਸਾਡੀ ਘਿਓ ਵਿੱਚ। ਇਸ ਟਾਈਮ ਅਸੀਂ ਗੈਸ ਦੀ ਫਲੇਮ ਬੰਦ ਕਰ ਦਾਂਗੇ ਤੇ ਜਿਹੜੀ ਸੂਜੀ ਅਸੀਂ ਘੋਲ ਕੇ ਰੱਖੀ ਸੀ ਦੁੱਧ ਵਿੱਚ, ਉਹ ਇਹਦੇ ਵਿੱਚ ਐਡ ਕਰ ਦਾਂਗੇ। ਯਾਦ ਰੱਖਣਾ, ਜਦੋਂ ਅਸੀਂ ਸੂਜੀ ਪਾਣੀ ਹੈ, ਗੈਸ ਦੀ ਫਲੇਮ ਹੈ ਅਸੀਂ ਬਿਲਕੁਲ ਬੰਦ ਕਰ ਦੇਣੀ ਹੈ। ਬੰਦ ਗੈਸ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਪਹਿਲਾਂ ਤੁਹਾਨੂੰ ਥੋੜ੍ਹਾ ਹਾਰਡ ਲੱਗੂਗਾ ਇਹ ਚਲਾਉਣ ਵਿੱਚ, ਪਰ ਜਿਵੇਂ ਜਿਵੇਂ ਸੂਜੀ ਵਿੱਚ ਚੀਨੀ ਮਿਕਸ ਹੁੰਦੀ ਜਾਊਗੀ, ਉਵੇਂ ਉਵੇਂ ਹੀ ਬਿਲਕੁਲ ਸੋਫਟ ਹੁੰਦੀ ਜਾਊਗੀ। ਪਹਿਲਾਂ ਪਹਿਲਾਂ ਤੁਹਾਨੂੰ ਘਿਓ ਵੀ ਥੋੜ੍ਹਾ ਜ਼ਿਆਦਾ ਲੱਗੂਗਾ ਕਿ ਸਾਡੇ ਕੜਾਹ ਵਿੱਚ ਬਹੁਤ ਜ਼ਿਆਦਾ ਘਿਓ ਹੈ, ਪਰ ਜਿਵੇਂ ਜਿਵੇਂ ਸੂਜੀ ਫੁੱਲਦੀ ਹੈ, ਪੱਕ ਕੇ ਤਿਆਰ ਹੁੰਦੀ ਹੈ, ਉਵੇਂ ਇਹ ਘਿਓ ਨੂੰ ਜਿਹੜਾ ਸੋਖਣ ਲੱਗ ਜਾਂਦੀ ਹੈ। ਹੁਣ ਗੈਸ ਦੀ ਫਲੇਮ ਅਸੀਂ ਔਨ ਕਰਤੀ ਹੈ। ਬਿਲਕੁਲ ਸਲੋ ਗੈਸ ਤੇ 10 ਤੋਂ 12 ਮਿੰਟ ਇਹਨੂੰ ਚੰਗੀ ਤਰ੍ਹਾਂ ਅਸੀਂ ਪਕਾ ਲਵਾਂਗੇ।
ਇਹਨੂੰ ਕੜਾਹ ਨੂੰ ਪੱਕਣ ਲਈ 15 ਤੋਂ 20 ਮਿੰਟ ਲੱਗ ਜਾਂਦੇ ਆ। ਬਿਲਕੁਲ ਸਲੋ ਗੈਸ 'ਤੇ ਹੀ ਪਕਾਉਣਾ ਹੁੰਦਾ ਇਹ ਤੇ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈ। ਦੇਖੋ, ਲਗਾਤਾਰ ਚਲਾਉਂਦੇ ਹੋਏ ਜਦੋਂ ਤੱਕ ਬਿਲਕੁਲ ਕੜਾਹੀ ਛੱਡਣਾ ਨਾ ਸ਼ੁਰੂ ਕਰ ਦੇਵੇ ਆਪਣਾ ਕੜਾਹ, ਉਦੋਂ ਤੱਕ ਅਸੀਂ ਲਗਾਤਾਰ ਚਲਾਉਂਦੇ ਹੋਏ ਪਕਾ ਲਵਾਂਗੇ। ਬਿਲਕੁਲ ਇਹ ਘੀ ਅਬਜ਼ਰਵ ਕਰ ਲੈਂਦੀ ਹੈ ਸੂਜੀ, ਬਿਲਕੁਲ ਤੁਹਾਨੂੰ ਦਿਖੂਗਾ ਨਹੀਂ, ਲਾਸਟ ਵਿੱਚ ਦੇਖਿਓ ਤੁਸੀਂ। ਲਗਾਤਾਰ ਚਲਾਉਂਦੇ ਹੋਏ ਪਕਾਵਾਂਗੇ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗਾ। ਬਸ ਥੋੜ੍ਹਾ ਜਿਹਾ ਇਹਨੂੰ ਟਾਈਮ ਲੱਗ ਜਾਂਦਾ ਕੜਾਹ ਬਣਾਉਣ ਨੂੰ, ਪਰ ਜਿਹੜਾ ਇਹਦਾ ਰਿਜ਼ਲਟ ਆਉਂਦਾ ਬਹੁਤ ਜ਼ਿਆਦਾ ਵਧੀਆ ਆਉਂਦਾ, ਬਹੁਤ ਜ਼ਿਆਦਾ ਟੇਸਟੀ ਲੱਗਦਾ ਖਾਣ ਵਿੱਚ ਵੀ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਕਲਰ ਵੀ ਕਿੰਨਾ ਵਧੀਆ ਹੈ ਸੂਜੀ ਦੇ ਕੜਾਹ ਦਾ। ਬਿਲਕੁਲ ਅਸੀਂ ਨਾ ਇਹਦੇ ਵਿੱਚ ਪਾਣੀ ਪਾਇਆ ਹੈ ਕੋਈ, ਸਿਰਫ ਦੁੱਧ ਤੇ ਘਿਓ ਵਿੱਚ ਬਣਾ ਕੇ ਤਿਆਰ ਕੀਤਾ ਆ। ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਇਆ ਆ। ਤੁਸੀਂ ਵੀ ਇੱਕ ਵਾਰ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਕੇ ਦੇਖਿਓ। ਦੇਖੋ, ਅਸੀਂ ਲਗਾਤਾਰ ਚਲਾਉਂਦੇ ਹੋਏ ਇਹਨੂੰ ਪਕਾ ਲਵਾਂਗੇ ਤਾਂ ਕਿ ਸੂਜੀ ਬਿਲਕੁਲ ਕੱਚੀ ਨਾ ਰਹੇ। ਬਿਲਕੁਲ ਦੇਖੋ, ਸੂਜੀ ਨੇ ਸਾਰਾ ਘਿਓ ਸੋਖ ਲਿਆ ਆ ਤੇ ਕੜਾਹੀ ਵੀ ਛੱਡਣੀ ਸ਼ੁਰੂ ਕਰਤੀ ਆ। ਸਾਡਾ ਕੜਾਹ ਬਣ ਕੇ ਤਿਆਰ ਹੈ। ਹੁਣ ਇਸ ਦੇ ਵਿੱਚ ਅਸੀਂ ਥੋੜ੍ਹੇ ਜਿਹੇ ਡਰਾਈ ਫਰੂਟ ਐਡ ਕਰ ਦਾਂਗੇ। ਤੁਸੀਂ ਡਰਾਈ ਫਰੂਟ ਆਪਣੀ ਮਨਪਸੰਦ ਦੇ ਕੋਈ ਵੀ ਇਹਦੇ ਵਿੱਚ ਪਾ ਸਕਦੇ ਹੋ। ਅਸੀਂ ਥੋੜ੍ਹੇ ਜਿਹੇ ਕਾਜੂ ਤੇ ਪਿਸਤਾ ਨੂੰ ਕਰਸ਼ ਕਰਕੇ ਲਿਆ ਆ। ਹੁਣ ਅਸੀਂ ਇਹਨੂੰ ਸਰਵ ਕਰ ਲਾਂਗੇ। ਇਸ ਕੜਾਹ ਨੂੰ ਤੁਸੀਂ ਇੱਕ ਹਫ਼ਤੇ ਲਈ ਸਟੋਰ ਕਰਕੇ ਵੀ ਫਰਿੱਜ ਵਿੱਚ ਰੱਖ ਸਕਦੇ ਹੋ। ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗਾ। ਸਾਡਾ ਕੜਾਹ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ। ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਅੱਜ ਵਾਲੀ ਰੈਸਪੀ ਕਿੱਦਾਂ ਦੀ ਲੱਗੀ। ਮਿਲਦੇ ਹਾਂ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ।